ਦਿਨੋ ਦਿਨ ਸਰੀਰ ਨੂੰ ਲੱਗਣ ਵਾਲੀਆਂ ਬਿਮਾਰੀਆਂ ਦੀ ਗਿਣਤੀ ਲਗਾਤਾਰ ਹੀ ਵੱਧਦੀ ਚਲੀ ਜਾ ਰਹੀ ਹੈ, ਜਿਸ ਦੌਰਾਨ ਬਿਮਾਰੀਆਂ ਦਾ ਸ਼ਿਕਾਰ ਹੋਣ ਤੇ ਪੀੜਤ ਆਪਣਾ ਇਲਾਜ ਕਰਵਾਉਣ ਦੇ ਲਈ ਹਸਪਤਾਲ ਦੇ ਵਿੱਚ ਪਹੁੰਚ ਰਹੇ ਹਨ। ਉਸੇ ਲੜੀ ਦੇ ਤਹਿਤ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਫਰੀਦਕੋਟ ਦੇ ਵਿੱਚ ਮਰੀਜ਼ ਆਪਣਾ ਇਲਾਜ ਕਰਵਾਉਣ ਦੇ ਲਈ ਕਰੀਬ 7 ਤੋਂ 8 ਜ਼ਿਲ੍ਹਿਆਂ ਦੇ ਵੀ ਪਹੁੰਚ ਰਹੇ ਹਨ, ਜਿਨ੍ਹਾਂ ਵਿੱਚ ਆਰਥੋ ਹੱਡੀਆਂ ਦੀਆਂ ਬਿਮਾਰੀਆਂ ਦੇ ਨਾਲ ਪੀੜਤ ਮਰੀਜ਼ ਵੀ ਹਨ। ਅੱਜ ਸਾਡੀ ਟੀਮ ਵੱਲੋਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਫਰੀਦਕੋਟ ਦੇ ਹੱਡੀਆਂ ਵਿਭਾਗ ਦੇ ਯੂਨਿਟ 2 ਦੇ ਮਾਹਿਰ ਡਾਕਟਰ ਜਗਦੀਪ ਦੇ ਨਾਲ ਦਿਨੋਂ ਦਿਨ ਵੱਧ ਰਹੀ ਬੈਕ ਦੀ ਸਮੱਸਿਆ ਸੰਬੰਧੀ ਵਿਸ਼ੇਸ਼ ਗੱਲਬਾਤ ਕੀਤੀ ਗਈ। ਉਹਨਾਂ ਦੱਸਿਆ ਕਿ ਕਿਉਂ ਬੈਕ ਦੀ ਸਮੱਸਿਆ ਆਉਂਦੀ ਹੈ ਅਤੇ ਕੀ ਕਾਰਨ ਹਨ। ਕੀਤੇ ਜਾਂਦੇ ਮੈਡੀਕਲ ਫਰੀਦਕੋਟ ਦੇ ਵਿੱਚ ਇਲਾਜ ਦੀ ਪੂਰੀ ਜਾਣਕਾਰੀ ਦੇ ਕੇ ਕਸਰਤ ਕਰਨ ਦੇ ਲਈ ਪ੍ਰੇਰਿਤ ਕੀਤਾ ਗਿਆ। ਆਓ ਜਾਣਦੇ ਹਾਂ ਹੱਡੀਆਂ ਵਿਭਾਗ ਦੇ ਯੂਨਿਟ 2 ਦੇ ਮੁਖੀ ਡਾਕਟਰ ਜਗਦੀਪ ਕੋਲੋਂ ਪੂਰੀ ਜਾਣਕਾਰੀ, ਕਿਸ ਤਰ੍ਹਾਂ ਅਸੀਂ ਖੁਦ ਅਤੇ ਦੂਸਰਿਆਂ ਨੂੰ ਤੰਦਰੁਸਤ ਰੱਖ ਸਕਦੇ ਹਾਂ। ਜੇਕਰ ਸਾਡੇ ਵੱਲੋਂ ਤਿਆਰ ਕੀਤਾ ਗਿਆ ਤੁਹਾਡੇ ਲਈ ਸੰਦੇਸ਼ ਤੁਹਾਨੂੰ ਪਸੰਦ ਆਇਆ ਤਾਂ ਸਭ ਨਾਲ ਸਾਂਝਾ ਜ਼ਰੂਰ ਕਰਨਾ। ਜਲਦ ਹੀ ਬਿਮਾਰੀਆਂ ਸੰਬੰਧੀ ਹੋਰ ਸੰਦੇਸ਼ ਤਿਆਰ ਕਰਕੇ ਤੁਹਾਨੂੰ ਜਾਗਰੂਕ ਕੀਤਾ ਜਾਵੇਗਾ। ਬੈਕ ਦੀ ਸਮੱਸਿਆ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਕੀ ਕਾਰਨ ਕੀ ਹੈ ਸਰ ਇਸ ਦੇ ਵਿੱਚ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਜਗਦੀਪ ਸਿੰਘ ਹੈ। ਮੈਂ ਬਤੌਰ professor department of orthopaedics GGS medical college Faridkot ਵਿੱਚ ਕੰਮ ਕਰ ਰਿਹਾ ਹੈਗਾ। ਇਹ ਗੱਲ ਤੁਸੀਂ ਬਿਲਕੁਲ ਵਾਜਿਬ ਕਹੀ ਹੈ ਕਿ ਬੈਕ ਏਕ ਦੀ ਸਮੱਸਿਆ ਅੱਜਕੱਲ੍ਹ ਬਹੁਤ ਜ਼ਿਆਦਾ ਵੱਧ ਗਈ ਹੈ। ਈਵਨ ਕਿ ਅੱਜ ਦੀ OPD ਵਿੱਚ ਵੀ ਮੇਰੇ 80% ਤੋਂ ਜ਼ਿਆਦਾ ਪੇਸ਼ੈਂਟ ਬੈਕ ਏਕ ਦੇ ਆਏ ਹੋਣਗੇ। ਤੇ ਇਹ ਬੈਕ ਏਕ ਇਕੱਲੀ ਇਸ ਤਰ੍ਹਾਂ ਨਹੀਂ ਹੈਗੀ ਕਿ ਸਿਰਫ ਬੁੱਢਿਆਂ ਵਿੱਚ ਹੈਗੀ ਹੈ ਜਾਂ ਸਿਰਫ ਓਲਡ ਏਜ 'ਚ ਆ ਰਹੀ ਹੈਗੀ ਹੈ, ਪਰ ਇਹ ਅਸੀਂ ਸਟੂਡੈਂਟਸ ਵਿੱਚ ਵੀ ਦੇਖ ਰਹੇ ਹਾਂ, ਛੋਟੇ ਬੱਚਿਆਂ 'ਚ ਵੀ ਦੇਖ ਰਹੇ ਹੈਗੇ ਹਾਂ। ਇਸ ਦੇ ਕਈ ਕਾਰਨ ਅੱਜਕੱਲ੍ਹ ਹੈਗੇ ਨੇ, ਲਾਈਕ ਆਪਣੀ ਜਿਹੜੀ ਲਾਈਫ ਸਟਾਈਲ ਹੈ, ਰਹਿਣ ਸਹਿਣ ਦਾ ਢੰਗ ਜਿਹੜਾ ਹੈਗਾ, ਜਿਹਦੇ 'ਚ ਐਕਸਰਸਾਈਜ਼ ਬਹੁਤ ਜ਼ਰੂਰੀ ਹੈਗੀ ਹੈ, ਕਸਰਤ ਕਰਨੀ ਬੈਕ ਦੀਆਂ, ਉਹ ਅੱਜਕੱਲ੍ਹ ਨਹੀਂ ਕਰ ਰਹੇ। ਆਪਣੀ ਰੂਟੀਨ 'ਚ ਜਿਹੜੀ ਜੌਬ ਹੈਗੀ ਹੈ, ਕੰਮ ਕਰਨਾ ਹੈਗਾ ਜਿੱਥੇ ਜਾਂਦੇ ਹੈਗੇ ਆ, ਆਫਿਸ ਜੌਬ ਹੈਗੀ ਹੈ, ਉਹ ਬਹੁਤ ਜ਼ਿਆਦਾ ਸਿਟਿੰਗ ਜੌਬ ਹੈਗੀ ਹੈ, ਬਹੁਤ ਬਿਜ਼ੀ ਹੋ ਗਏ ਆਪਣੇ ਲਾਈਫ 'ਚ, ਤੇ ਆਪਾਂ ਆਪਦੇ ਮਾਸਪੇਸ਼ੀਆਂ ਨੂੰ ਤਾਕਤ ਦੇਣ ਵਾਸਤੇ ਜੋ ਐਕਸਰਸਾਈਜ਼ ਚਾਹੀਦੀ ਹੈਗੀ ਹੈ, ਉਹ ਆਪਾਂ ਨਹੀਂ ਕਰ ਰਹੇ।
ਸੋ ਇਹ ਬਹੁਤ ਵੱਡਾ ਕਾਰਨ ਹੈਗਾ। ਫਿਰ ਆਪਣਾ ਰਹਿਣ, ਖੁਰਾਕ ਦੇ ਵੀ ਇੱਕ ਵੱਡੀ ਵੱਡੀ ਕਾਰਨ ਹੈਗਾ। ਮੋਟਾਪਾ ਹੋ ਜਾਣਾ, ਖੁਰਾਕ ਆਪਣੀ ਨਹੀਂ ਪ੍ਰੋਪਰ ਹੋਣੀ, ਪ੍ਰੋਟੀਨਸ ਨਹੀਂ ਐਡ ਕਰਦੇ ਆਪਾਂ, ਜ਼ਿਆਦਾ ਜੰਕ ਫੂਡ ਖਾ ਰਹੇ ਹੈਗੇ ਆ, ਜ਼ਿਆਦਾ ਬਰਗਰ, ਪੀਜ਼ੇ ਅੱਜਕੱਲ੍ਹ ਖਾਣਾ, ਇਹ ਵੀ ਆਪਾਂ ਨੂੰ ਪ੍ਰੋਪਰ ਜਿਹੜੀ ਆਪਾਂ ਨੂੰ ਤਾਕਤ ਚਾਹੀਦੀ ਸਰੀਰ ਨੂੰ, ਉਹ ਨਹੀਂ ਦੇ ਰਹੇ। ਸੋ ਇਹ ਵੀ ਇੱਕ ਕਾਰਨ ਹੈਗੀ ਬੈਕ ਏਕ ਅੱਜਕੱਲ੍ਹ ਜ਼ਿਆਦਾ ਹੋ ਰਹੀਆਂ ਹੈਗੀਆਂ। ਵਿਟਾਮਿਨ ਡੀ ਦੀ ਕਮੀ ਆਪਣੇ ਏਰੀਏ 'ਚ ਹਮੇਸ਼ਾ ਰਹਿੰਦੀ ਹੀ ਹੈਗੀ ਹੈ। ਸੋ ਵਿਟਾਮਿਨ ਡੀ ਦਾ ਇਹ ਇੱਕ ਬਹੁਤ ਵੱਡਾ ਕਾਰਨ ਹੈ ਘੱਟ ਹੋਣ ਦਾ ਕਿ ਬੈਕ ਏਕ ਹੈਗੀ ਹੈ।
ਸਰ, ਡਾਕਟਰ ਸਾਹਿਬ, ਤੁਹਾਡੇ ਕੋਲ ਪੇਸ਼ੈਂਟ ਆਉਂਦੇ ਹੋਣਗੇ, ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆਉਂਦੇ ਹੈਗੇ ਆ, ਕੀ ਉਹਨਾਂ ਦੇ ਲੱਛਣ ਕੀ ਹੈ ਇਹਦੇ Back Pain ਦੇ?
ਦੇਖੋ, ਜ਼ਿਆਦਾਤਰ ਤਾਂ ਪੇਸ਼ੈਂਟ ਜਦੋਂ ਸਾਡੇ ਕੋਲੇ ਬੈਕ ਏਕ ਦੇ ਆਉਂਦੇ ਹੈਗੇ ਆ, ਉਹ ਇਹੀ ਕੰਪਲੇਂਟ ਕਰਦੇ ਹੈ ਕਿ ਮੇਰੇ ਨੀਚੇ ਵਾਲੇ ਜਿਹੜੇ ਰੀੜ੍ਹ ਦੀ ਹੱਡੀ ਹੈਗੀ ਹੈ, ਜੋ ਇਹ ਵਾਲੀ ਹੱਡੀ ਹੈ ਆਪਣੀ, ਇਹ ਨੀਚੇ ਵਾਲੇ ਮਣਕੇ ਹੈਗੇ ਨੇ ਆਪਣੇ L1 to L5, ਉੱਪਰ ਵਾਲੀ ਜਿਹੜੀ ਰੀੜ੍ਹ ਦੀ ਇਹਨੂੰ ਅਸੀਂ ਥੋਰੈਸਿਕ ਕਹਿੰਦੇ ਹੈਗੇ ਆ, ਜਿਹੜੇ ਕਿ D1 to D12, ਉੱਪਰ ਵਾਲਾ ਸਰਵਾਈਕਲ ਹੈਗਾ ਜਿਹਨੂੰ ਆਪਾਂ C1 to C7 ਮਣਕੇ ਕਹਿੰਦੇ ਹੈਗੇ। ਸੋ ਜ਼ਿਆਦਾਤਰ ਤਾਂ ਸਾਡੇ ਕੋਲੇ ਸਰਵਾਈਕਲ ਦੇ ਪੇਸ਼ੈਂਟ ਆਉਂਦੇ ਹੈਗੇ ਨੇ ਕਿ ਗਰਦਨ 'ਚ ਦਰਦ ਹੈਗਾ, ਜਾਂ ਲੰਬਰ ਦੇ ਪੇਸ਼ੈਂਟ ਆਉਂਦੇ ਹੈਗੇ ਨੇ ਕਿ ਪਿਛਲੇ ਬੈਕ ਏਕ ਹੈਗੀ ਹੈ ਸਾਨੂੰ, ਲੋਅਰ ਬੈਕ ਏਕ ਹੈਗੀ ਹੈ। ਸੋ ਵਿਦਆਊਟ ਐਨੀ ਹੋਰ ਕੋਈ ਕਾਰਨ ਉਹਨਾਂ ਦਾ ਇਹ ਕੰਪਲੇਂਟ ਹੁੰਦੀ ਹੈਗੀ। ਤੇ ਇਹ 80% ਤੋਂ ਪੇਸ਼ੈਂਟ ਜਿਹੜੇ ਇਹ ਹੁੰਦੇ ਹੈਗੇ ਨੇ ਜਿਨ੍ਹਾਂ ਨੂੰ ਕੋਈ ਦਰਦ ਨਹੀਂ, ਹੋਰ ਲੱਤਾਂ 'ਚ ਦਰਦ ਨਹੀਂ ਜਾ ਰਹੀ ਜਾਂ ਕੋਈ ਹੋਰ ਪ੍ਰੋਬਲਮ ਨਹੀਂ ਹੈਗੀ, ਤਾਂ ਇਹ ਐਕਸਰਸਾਈਜ਼ ਕਰਨ ਨਾਲ ਪੇਸ਼ੈਂਟ ਠੀਕ ਹੋ ਸਕਦੇ ਨੇ।
ਡਾਕਟਰ ਸਾਹਿਬ, ਦੇਖਣ ਦੇ ਵਿੱਚ ਆਇਆ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਐਕਸਰਸਾਈਜ਼ ਕਰਨੀ ਚਾਹੀਦੀ ਹੈਗੀ ਹੈ, ਐਕਸਰਸਾਈਜ਼ ਦੇ ਨਾਲ ਠੀਕ ਹੋ ਜਾਂਦਾ, ਵੀ ਕੁਝ ਪੇਸ਼ੈਂਟ ਦਾ ਐਕਸਰਸਾਈਜ਼ ਵੀ ਨਹੀਂ ਕਰਦੇ ਹੁੰਦੇ, ਟਾਈਮਿੰਗ ਦੀ ਸ਼ਾਰਟੇਜ ਰਹਿੰਦੀ ਆ, ਇੰਨੀ ਕੁ ਲਾਈਫ ਬਿਜ਼ੀ ਹੋ ਜਾਂਦੀ ਆ, ਫਿਰ ਉਹਨਾਂ ਦਾ ਫਿਰ ਕਿਸ ਤਰ੍ਹਾਂ ਬਾਡੀ ਨੂੰ ਕੋਈ ਸਾਈਡ ਇਫੈਕਟ ਹੁੰਦਾ ਕੀ ਹੈ?
ਦੇਖੋ, ਸਿਡੈਂਟਰੀ ਲਾਈਫਸਟਾਈਲ, ਸਿਟਿੰਗ ਜੌਬ, ਆਪਦੀ ਜੌਬ 'ਚੋਂ ਟਾਈਮ ਤਾਂ ਕੱਢਣਾ ਹੀ ਪਏਗਾ ਜੇ ਕਿਸੇ ਫਿਟ ਰਹਿਣਾ ਚਾਹੁੰਦੇ ਹੋ। ਫਿਟ ਲਈ ਐਕਸਰਸਾਈਜ਼, ਜੋਗਿੰਗ, ਰੂਟੀਨ ਵਿੱਚ ਵਾਕ ਕਰਨੀ, ਇਹ ਬਹੁਤ ਜ਼ਰੂਰੀ ਹੈਗੀ ਹੈ ਆਪਣੇ ਲਾਈਫ। ਪੁਰਾਣੇ ਜਿਹੜੇ ਬਜ਼ੁਰਗ ਸੀ ਆਪਣੇ, ਉਹ ਮਿਹਨਤ ਕਰਦੇ ਸੀਗੇ, ਕਸਰਤ ਵੀ ਕਰਦੇ ਸੀਗੇ, ਖੁਰਾਕਾਂ ਵੀ ਚੰਗੀਆਂ ਸੀ ਉਹਨਾਂ ਦੀਆਂ, ਇਸ ਕਰਕੇ ਉਹਨਾਂ ਦੀ ਬਾਡੀ ਫਿਟ ਰਹਿੰਦੀ ਸੀਗੀ। ਲੇਕਿਨ ਆਪਣੀਆਂ ਖੁਰਾਕਾਂ ਵੀ ਵਧੀਆ ਨਹੀਂ ਹੈ, ਆਪਾਂ ਐਕਸਰਸਾਈਜ਼ ਵੀ ਨਹੀਂ ਕਰ ਰਹੇ, ਆਪਣੀ ਜੌਬਸ ਵੀ ਇਹੋ ਜਿਹੀਆਂ ਹੈਗੀਆਂ ਜਿਹਦੇ ਨਾਲ ਸਿਟਿੰਗ ਜੌਬ ਹੈਗੀ ਹੈ, ਬੈਠਣਾ ਜ਼ਿਆਦਾ ਪੈਂਦਾ ਹੈਗਾ, ਤਾਂ ਆਪਣਾ ਸਰੀਰ, ਆਪਣੀ ਬੈਕ ਕਮਜ਼ੋਰ ਹੁੰਦੀ ਰਹਿੰਦੀ ਹੈ ਤੇ ਇਹੀ ਇੱਕ ਕਾਰਨ ਹੈਗਾ।
ਡਾਕਟਰ ਸਾਹਿਬ, ਫਿਰ ਆਪਣੇ ਜਿਹੜੇ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਆ, ਕੋਈ ਇਹੋ ਜਿਹੇ ਵੀ ਹੈ ਕੋਈ ਵਿਗੜੇ ਕੇਸ ਵਗੈਰਾ ਆਉਂਦੇ ਹੋਣ?
ਦੇਖੋ, ਵੈਸੇ ਤਾਂ 80 ਤੋਂ 90% ਮਰੀਜ਼ ਥੋੜ੍ਹੀ ਜਿਹੀ ਦਵਾਈ ਦੇਣ ਨਾਲ, ਥੋੜ੍ਹੇ ਚਿਰ ਲਈ ਅਸੀਂ ਦਵਾਈ ਦਿੰਦੇ ਹੈਗੇ, ਨਾਲ ਕੁਝ ਐਕਸਰਸਾਈਜ਼ਾਂ, ਥੋੜ੍ਹੀ ਬਹੁਤ ਆਪਾਂ ਉਹਨੂੰ ਸਿਕਾਈ ਕਰ ਸਕਦੇ ਹੈਗੇ ਹਾਂ, ਆਪਦਾ ਪੋਸਚਰ ਕੇਅਰ ਕਰਨੀ, ਪੋਸਚਰਲ ਆਪਾਂ ਹੈਬਿਟਸ ਜਿਹੜੀਆਂ ਹੈਗੀਆਂ, ਬੈਠਣ ਦਾ ਤਰੀਕਾ, ਭਾਰ ਚੱਕਣ ਦਾ ਤਰੀਕਾ, ਕਿਵੇਂ ਲੇਟਣਾ ਹੈਗਾ, ਕਿਵੇਂ ਬੈਠਣਾ ਹੈਗਾ, ਇਹ ਸਾਰਾ ਕੁਝ ਕਰਨ ਦੇ ਨਾਲ ਥੋੜ੍ਹੀ ਦੇਰ ਲਈ ਮਰੀਜ਼ ਠੀਕ ਹੋ ਜਾਂਦਾ ਹੈਗਾ ਤੇ ਅਲਟੀਮੇਟਲੀ ਐਕਸਰਸਾਈਜ਼ਾਂ ਹੀ ਕਰਨੀਆਂ ਚਾਹੀਦੀਆਂ ਨੇ ਮਰੀਜ਼ ਨੂੰ। ਤੇ ਲੇਕਿਨ ਕੁਝ ਰੈੱਡ ਫਲੈਗ ਸਾਈਨਸ ਵੀ ਹੈਗੇ ਨੇ ਕਿ ਜੇ ਮਰੀਜ਼ ਨੂੰ ਕੁਝ ਦਿੱਕਤਾਂ ਹੈਗੀਆਂ ਤਾਂ ਉਹਨੂੰ ਤੁਰੰਤ ਆਪਣੇ ਇੱਕ ਸਪਾਈਨ ਸਪੈਸ਼ਲਿਸਟ ਨੂੰ, ਜੋ ਕਿ ਨੀਅਰ ਬਾਏ ਹੈਗਾ ਜਾਂ ਕੋਈ ਨੇੜੇ ਹੈ, ਤਾਂ ਉਸ ਨੂੰ ਮਿਲਣਾ ਹੀ ਚਾਹੀਦਾ ਹੈਗਾ। ਉਹ ਰੈੱਡ ਫਲੈਗ ਸਾਈਨਸ ਕੀ ਹੈਗੇ ਨੇ? ਜੇ ਪਿੱਛੇ ਰੀੜ੍ਹ ਦੀ ਹੱਡੀ ਤੋਂ ਦਰਦ ਨਿਕਲ ਕੇ ਕਿਸੇ ਲੱਤ ਵਿੱਚ ਜਾ ਰਿਹਾ ਹੈਗਾ ਜਾਂ ਲੱਤ ਸੌਂ ਰਹੀ ਹੈਗੀ ਚੱਲਣ ਤੇ, ਜਾਂ ਮਰੀਜ਼ ਕੰਪਲੇਂਟ ਕਰਦੇ ਹੈਗੇ ਆ ਕਿ ਮੈਂ ਚੱਲਦਾ ਹੈਗਾ ਤੇ ਮੇਰੀ ਲੱਤਾਂ ਪੈਰ ਭਾਰੇ ਹੋ ਜਾਂਦੇ ਕੁਝ ਕੁਝ ਦੇਰ ਚੱਲਣ ਤੋਂ ਬਾਅਦ, ਜਾਂ ਕੋਈ ਇਸ ਤੋਂ ਵੀ ਐਮਰਜੈਂਸੀ ਕੰਡੀਸ਼ਨ ਆ ਜਾਵੇ ਕਿ ਮੇਰੇ ਲੈਟਰਨ ਪਿਸ਼ਾਬ ਵਾਲੀ ਜਗ੍ਹਾ ਸਾਰੀ ਸੁੰਨ ਹੈ ਜਾਂ ਮੈਨੂੰ ਪਿਸ਼ਾਬ ਜਾਂ ਲੈਟਰਨ ਕਰਨ 'ਚ ਦਿੱਕਤ ਆ ਰਹੀ ਹੈ, ਮੇਰਾ ਜ਼ੋਰ ਨਹੀਂ ਪੈ ਰਿਹਾ ਹੈਗਾ, ਤਾਂ ਇਹ ਐਮਰਜੈਂਸੀ ਸਾਈਨਸ ਹੈਗੇ ਨੇ ਜਿਹੜੇ ਕਿ ਸਪੈਸ਼ਲੀ ਉਸ ਵੇਲੇ ਮਰੀਜ਼ ਨੂੰ ਡਾਕਟਰ ਨੂੰ ਮਿਲਣਾ ਚਾਹੀਦਾ ਹੈਗਾ।
ਡਾਕਟਰ ਸਾਹਿਬ, ਫਿਰ ਹਸਪੀਟਲ ਦੇ ਵਿੱਚ ਦਵਾਈਆਂ ਤੋਂ ਇਲਾਵਾ ਹੋਰ ਫਿਰ ਕਿਸ ਤਰ੍ਹਾਂ ਇਲਾਜ ਕੀਤਾ ਜਾਂਦਾ? ਕਿਹੜੀਆਂ ਸੇਵਾਵਾਂ ਹੈਗੀਆਂ ਹਸਪੀਟਲ ਵਿੱਚ ਆਪਣੀਆਂ?
ਦੇਖੋ, ਬਤੌਰ ਐਜ਼ ਏ ਪ੍ਰੋਫੈਸਰ ਆਰਥੋਪੈਡਿਕਸ ਮੈਂ ਇੱਥੇ ਸਪਾਈਨ ਸਪੈਸ਼ਲਿਸਟ ਵੀ ਕੰਮ ਕਰ ਰਿਹਾ ਹੈਗਾ ਤੇ ਅਸੀਂ ਇੱਥੇ ਹਰ ਤਰ੍ਹਾਂ ਦਾ ਸਪਾਈਨ ਦਾ ਇਲਾਜ ਕਰ ਰਹੇ ਹੈਗੇ ਹਾਂ। ਹਰ ਤਰ੍ਹਾਂ ਦਾ ਆਪਰੇਸ਼ਨ ਅਸੀਂ ਇੱਥੇ ਕਰ ਰਹੇ ਹੈਗੇ ਹਾਂ, ਗਰਦਨ ਦਾ ਵੀ ਕਰ ਰਹੇ ਹੈਗੇ ਹਾਂ, ਡਿਸਕ ਦੇ ਆਪਰੇਸ਼ਨ ਸਾਰੇ ਹੋ ਰਹੇ ਨੇ ਮਾਈਕਰੋਸਕੋਪਿਕਲੀ। ਈਵਨ ਜਿਹਨੂੰ ਅਸੀਂ ਲੰਬਰ ਕੈਨਾਲ ਸਟੈਨੋਸਿਸ ਕਹਿੰਦੇ ਹਾਂ, ਇਹ ਆਪਣੇ ਮਣਕੇ ਹੈਗੇ ਨੇ, ਜਿਹਨੂੰ ਪੰਜਾਬੀ 'ਚ ਆਪਾਂ ਪਿਓਰ ਵੈਸੇ ਤਾਂ ਵਰਟੇਬਰੇ ਕਹਿੰਦੇ ਹਾਂ, ਪਰ ਪੰਜਾਬੀ 'ਚ ਸਮਝਾਉਣ ਦੀ ਗੱਲ ਮੈਂ ਇਹ ਕਹਾਂ, ਇਹਨੂੰ ਆਪਾਂ ਮਣਕੇ ਕਹਿੰਦੇ ਹਾਂ। ਇਹ ਆਪਣੀਆਂ ਡਿਸਕਾਂ ਹੈਗੀਆਂ ਤੇ ਇਹ ਪਿੱਛੋਂ ਜਿਹੜੇ ਫੋਰਾਮੈਨ ਹੁੰਦੇ ਨੇ, ਜਿੱਥੋਂ ਰਸਤੇ ਹੁੰਦੇ ਨਸਾਂ ਲੰਘਣ ਵਾਲੇ, ਨਰਵਸ, ਇਹ ਸਾਰੀਆਂ ਲੰਘ ਰਹੀਆਂ ਹੈਗੀਆਂ। ਜਦੋਂ ਇਹ ਡਿਸਕ ਪਿੱਛੋਂ ਨਿਕਲ ਕੇ ਪ੍ਰੈਸ ਕਰਦੀ ਹੈਗੀ ਨਸ ਨੂੰ, ਉਹਦੇ ਕਈ ਕਾਰਨ ਹੋ ਸਕਦੇ ਨੇ। ਕਈ ਵਾਰੀ ਕੋਈ ਸੱਟ ਲੱਗ ਜਾਂਦੀ ਹੈਗੀ ਹੈ, ਕਈ ਵਾਰੀ ਭਾਰੀ ਚੀਜ਼ ਚੱਕਦੇ ਹੈਗੇ ਆ, ਜਾਂ ਕੋਈ ਵਾਰੀ ਕੋਈ ਝਟਕਾ ਲੱਗ ਜਾਂਦਾ, ਤਾਂ ਵੀ ਇਹ ਡਿਸਕ ਕਈ ਵਾਰੀ ਬਾਹਰ ਨਿਕਲ ਕੇ ਨਸ ਨੂੰ ਪ੍ਰੈਸ ਕਰਨੀ ਸ਼ੁਰੂ ਕਰ ਜਾਂਦੀ ਹੈ। ਫਿਰ ਉਹ ਜਿਹੜੇ ਨਸ ਦਾ ਦਰਦ ਹੈ ਪੂਰੀ ਲੱਤ ਵਿੱਚ ਜਾਂਦਾ ਹੈਗਾ। ਇਹ ਰਸਤੇ ਓਲਡ ਏਜ ਵਿੱਚ ਜਿਹੜੀ ਡਿਸਕਾਂ ਕਰਕੇ ਕਈ ਵਾਰੀ ਆਪਣੇ ਜੋੜ ਜਿਹੜੇ ਹੈਗੇ ਮਣਕੇ ਇਹ ਦੇ ਜੋੜ ਜਿਹੜੇ ਹੈਗੇ ਨੇ ਘਸ ਵੀ ਜਾਂਦੇ ਨੇ, ਉਹਦੇ ਕਰਕੇ ਜਿਹੜੇ ਨਸਾਂ ਨੂੰ ਲੰਘਣ ਵਾਲੇ ਰਸਤੇ ਇਹ ਤੰਗ ਹੋ ਜਾਂਦੇ ਨੇ, ਜਿਹਨੂੰ ਅਸੀਂ ਕੈਨਾਲ ਸਟੈਨੋਸਿਸ ਕਹਿੰਦੇ, ਸਪਾਈਨਲ ਕੈਨਾਲ ਸਟੈਨੋਸਿਸ। ਇਹ ਇੱਕ ਲੈਵਲ ਤੇ ਵੀ ਹੋ ਸਕਦੇ, ਕਈ ਲੈਵਲ ਤੇ ਵੀ ਹੋ ਸਕਦੇ ਹੈ। ਉਸੇ ਹਿਸਾਬ ਨਾਲ ਫਿਰ ਅਸੀਂ ਇਲਾਜ ਵੀ ਕਰਦੇ ਹੈਗੇ ਹਾਂ। ਪਹਿਲਾਂ ਸਟਾਰਟਿੰਗ ਵਿੱਚ ਅਗਰ ਕੋਈ ਮਰੀਜ਼ ਨੂੰ ਕੋਈ ਕਮਜ਼ੋਰੀ ਨਹੀਂ ਆ ਰਹੀ ਪੈਰ ਦੇ ਵਿੱਚ ਜਾਂ ਲੱਤ ਵਿੱਚ ਕਮਜ਼ੋਰੀ ਨਹੀਂ ਆ ਰਹੀ ਹੈ, ਤਾਂ ਅਸੀਂ ਦਵਾਈਆਂ ਦੇ ਕੇ ਜਾਂ ਕੋਈ ਇੰਜੈਕਸ਼ਨ ਲਗਾ ਕੇ ਰੀੜ੍ਹ ਦੀ ਹੱਡੀ 'ਚ ਉਹਦਾ ਇਲਾਜ ਸੰਭਵ ਹੈ, ਉਹ ਦਰਦ ਖਤਮ ਹੋ ਜਾਂਦਾ, ਨਾਲ ਉਸ ਤੋਂ ਬਾਅਦ ਐਕਸਰਸਾਈਜ਼ਾਂ। ਅਗਰ ਮਰੀਜ਼ ਤੋਂ ਚੱਲਿਆ ਨਹੀਂ ਜਾ ਰਿਹਾ ਹੈਗਾ ਜਾਂ ਉਹਦੇ ਪੈਰ 'ਚ ਕਮਜ਼ੋਰੀ ਆ ਗਈ ਹੈਗੀ ਹੈ, ਫਿਰ ਉਸ ਦਾ ਆਪਰੇਸ਼ਨ ਕਰਨਾ ਜ਼ਰੂਰੀ ਹੋ ਜਾਂਦਾ ਹੈ। ਉਹ ਫਿਰ ਅਸੀਂ ਹਰ ਤਰ੍ਹਾਂ ਦੀ ਇੱਥੇ ਸੁਵਿਧਾ ਹੈ, ਅਸੀਂ ਮਾਈਕਰੋਸਕੋਪਿਕਲੀ ਕਰਦੇ ਹਾਂ। ਤੇ ਬਾਕੀ ਹੋਰ ਗਰਦਨ ਦੇ ਪੇਸ਼ੈਂਟ ਕੋਈ ਡਿਸਕ ਦੀ ਪ੍ਰੋਬਲਮ ਹੈਗੀ ਹੈ ਜਾਂ ਕੋਈ ਸਾਡੇ ਕੋਲੇ ਟਰਾਮਾ ਕੇਸਿਸ ਬਹੁਤ ਆਉਂਦੇ ਹੈਗੇ ਨੇ ਐਮਰਜੈਂਸੀ ਦੇ ਵਿੱਚ, ਸਰਵਾਈਕਲ ਸਪਾਈਨ ਟਰਾਮਾ, ਗਰਦਨ ਡੋਰਸਲ ਲੰਬਰ ਟਰਾਮਾ, ਇਹ ਅਸੀਂ ਸਾਰੇ ਇੱਥੇ ਅਸੀਂ ਆਪਰੇਸ਼ਨ ਕਰ ਰਹੇ ਹੈਗੇ।
ਡਾਕਟਰ ਸਾਹਿਬ, ਇੱਕ ਦੇਖਣ ਦੇ ਵਿੱਚ ਆ ਰਿਹਾ ਹੈਗਾ ਵੀ ਲਗਾਤਾਰ ਹੀ ਵੀ ਇੱਕ ਹਸਪੀਟਲ ਤੋਂ ਆਉਣ ਤੋਂ ਪਹਿਲਾਂ ਹੀ ਪਹਿਲਾਂ ਮਸਾਜ ਵਾਲੇ ਜਾਂ ਕੋਈ ਆਰਐਮਪੀਆਂ ਕੋਲੇ ਚਲੇ ਜਾਂਦੇ ਆ, ਉਸ ਤੋਂ ਬਾਅਦ ਤੁਹਾਡੇ ਕੋਲ ਆਉਂਦੇ ਆ, ਫਿਰ ਉਹਨਾਂ ਦਾ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਆ?
ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਪਹਿਲਾ ਮਰੀਜ਼ ਸਭ ਤੋਂ ਪਹਿਲਾਂ, ਜਿਹਨੂੰ ਅਸੀਂ ਪੰਜਾਬੀ 'ਚ, ਆਪਣੇ ਪੰਜਾਬ 'ਚ ਬੜਾ ਵੱਡਾ ਟ੍ਰੈਂਡ ਹੈ ਇਹ ਕਿ ਪਹਿਲਾਂ ਜੀ ਅਸੀਂ ਸਿਆਣਿਆਂ ਨੂੰ ਦਿਖਾ ਲਈਏ। ਸਿਆਣੇ ਜਾ ਕੇ ਉੱਥੇ ਕੋਈ ਨਾ ਕੋਈ ਪ੍ਰੋਬਲਮ ਇਹੋ ਜਿਹੀ ਹੁੰਦੀ ਰੀੜ੍ਹ ਦੀ ਹੱਡੀ ਦੀ, ਬਿਨਾਂ ਦੇਖੇ ਸਮਝੇ ਉਹਨਾਂ ਨੂੰ ਦੱਸ ਦਿੱਤਾ ਜਾਂਦਾ ਕਿ ਤੁਹਾਡੇ ਤਾਂ ਜੇ ਮਣਕੇ ਦੱਬ ਗਏ ਨੇ, ਉਹਨੂੰ ਘੁੱਟਣ ਲੱਗ ਪੈਂਦੇ ਨੇ, ਕੋਈ ਝਟਕਾ ਮਾਰਦੇ ਨੇ। ਕਈ ਵਾਰੀ ਪ੍ਰੋਬਲਮ ਇਸ ਤਰ੍ਹਾਂ ਵੱਧ ਜਾਂਦੀ ਹੈਗੀ ਕਿ ਸਾਨੂੰ ਫਿਰ ਸਿੱਧਾ ਆਪਰੇਸ਼ਨ ਹੀ ਕਰਨਾ ਪੈਂਦਾ ਹੈ।
ਇਸ ਕਰਕੇ ਮੈਂ ਇਹੀ ਸਲਾਹ ਦਵਾਂਗਾ, ਜਦੋਂ ਵੀ ਕੋਈ ਦਿੱਕਤ ਆਵੇ ਜਿਹਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਮੇਰੇ 3 ਤੋਂ ਲੈ ਕੇ 6 ਹਫ਼ਤੇ ਤੱਕ ਦਰਦ ਹੈ, ਲੱਤ ਵਿੱਚ ਜਾ ਰਹੀ ਦਰਦ, ਬੈਕ ਠੀਕ ਨਹੀਂ ਹੋ ਰਹੀ, ਬੁਖਾਰ ਆ ਰਿਹਾ ਹੈਗਾ, ਲੱਤ 'ਚ ਦਰਦ ਹੈਗੀ ਹੈ, ਮੇਰੇ ਤੋਂ ਚੱਲਿਆ ਨਹੀਂ ਜਾ ਰਿਹਾ ਹੈਗਾ ਤੇ ਦਰਦ ਇੰਨੀ ਜ਼ਿਆਦਾ ਕਿ ਦਵਾਈਆਂ ਨਾਲ ਟਿਕ ਨਹੀਂ ਰਹੀ ਹੈਗੀ, ਤਾਂ ਇੱਕ ਸਪਾਈਨ ਐਕਸਪਰਟ ਨੂੰ ਹੀ ਮਿਲਣਾ ਚਾਹੀਦਾ ਹੈ ਸਿੱਧਾ ਡਾਇਰੈਕਟਲੀ, ਨਾ ਕਿ ਕਿਸੇ ਸਿਆਣੇ ਦੇ ਜਾ ਕੇ ਉਹ ਆਪਦਾ ਹੋਰ ਨੁਕਸਾਨ ਕਰਾਉਣ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਆਪਰੇਟ ਕਰਨਾ ਪੈਂਦਾ, ਆਪਰੇਟ ਦੇ ਵਿੱਚ ਕਿਹੜੀਆਂ-ਕਿਹੜੀਆਂ ਸੇਵਾਵਾਂ ਹੈਗੀਆਂ? ਜਿਵੇਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਸੇਵਾਵਾਂ ਦਿੱਤੀਆਂ ਜਾਂਦੀਆਂ, ਆਪਣੇ ਹੈ ਇੱਥੇ ਮੌਜੂਦ?
ਹਾਂਜੀ, ਅਸੀਂ ਇੱਥੇ ਮਿਨੀਮਲ ਇਨਵੇਸਿਵ ਜਿਹਨੂੰ ਅਸੀਂ ਟੈਕਨੀਕ ਨਾਲ ਪੇਚ ਵਗੈਰਾ ਪਾਣੇ, ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਅਸੀਂ ਕਰਦੇ ਹਾਂ, ਅਸੀਂ ਉਹ ਵੀ ਕਰ ਰਹੇ ਹੈਗੇ ਹਾਂ। ਬਾਕੀ ਮਾਈਕਰੋਸਕੋਪਿਕਲੀ ਡਿਸੈਕਟਮੀ ਅਸੀਂ ਕਰ ਰਹੇ ਹੈਗੇ, ਜਿਸ ਨੂੰ ਆਪਾਂ ਡਿਸਕ ਦਾ ਆਪਰੇਸ਼ਨ ਕਹਿੰਦੇ ਹਾਂ ਮਾਈਕਰੋਸਕੋਪਿਕਲੀ। ਫਿਰ ਓਪਨ ਸਰਜਰੀ ਅਸੀਂ ਸਾਰੀਆਂ ਹੀ ਕਰ ਰਹੇ ਹਾਂ, ਜਿਹਨਾਂ 'ਚ ਮਣਕਾ ਖਿਸਕਿਆ ਹੋਇਆ ਹੁੰਦਾ ਹੈਗਾ, ਮਣਕਾ ਉਹ ਜਮਾਂਦਰੂ ਵੀ ਹੋ ਸਕਦਾ ਹੈਗਾ, ਕੋਈ ਸੱਟ ਲੱਗਣ ਕਰਕੇ ਵੀ ਹੋ ਸਕਦਾ ਹੈਗਾ, ਉਹ ਸਾਰੀ ਜਿਹਨੂੰ ਅਸੀਂ ਸਪੌਂਡਾਈਲੋਲਿਸਿਸ ਕਹਿੰਦੇ ਹੈਗੇ ਹਾਂ। ਅਸੀਂ ਉਹਦੇ ਵੀ ਇਹ operation one of the difficult operation ਹੈ ਤੇ ਵਨ ਆਫ the and ਕਹਿ ਲਓ ਕਿ ਸਪਾਈਨ ਸਰਜਰੀ ਦੇ ਇੱਕ ਸਭ ਤੋਂ ਔਖਾ ਆਪਰੇਸ਼ਨ ਕਿਹਾ ਜਾਂਦਾ ਹੈਗਾ ਸਪੌਂਡਾਈਲੋਲਿਸਿਸ ਨੂੰ। ਉਹ ਵੀ ਆਪਰੇਸ਼ਨ ਅਸੀਂ ਇੱਥੇ ਸਾਰੇ ਕਰ ਰਹੇ ਹੈਗੇ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਆਪਣੇ ਕੋਲ, ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆ ਰਹੇ ਆ, ਕਿਸ ਏਜ ਦੇ ਵਿੱਚ ਜ਼ਿਆਦਾਤਰ ਆ ਰਹੇ ਆਰਥੋ ਦੇ?
ਸਾਡੇ ਕੋਲੇ ਪੇਸ਼ੈਂਟ ਸਾਰੇ, ਜੇ ਓਪੀਡੀ ਬੇਸਿਸ ਤੇ ਗੱਲ ਕਰੀਏ ਤਾਂ ਸਾਡੇ ਕੋਲੇ ਸਟੂਡੈਂਟ ਲਾਈਫ ਦੇ ਜਿਹੜੇ ਆਪਣੇ ਬੱਚੇ ਹੈਗੇ ਨੇ ਪਲੱਸ 1 ਪਲੱਸ 2 ਦੇ, ਉਹ ਵੀ ਬੈਕ ਏਕ ਦੇ ਨਾਲ ਆ ਰਹੇ ਨੇ। ਸਪੈਸ਼ਲੀ ਜਿਹੜੇ ਕਿ ਜਿਮ ਜਾਂਦੇ ਹੈਗੇ ਨੇ, ਉਹ ਕਈ ਵਾਰੀ ਭਾਰੀ weight ਚੱਕ ਲੈਂਦੇ ਨੇ, ਫਿਰ ਉਹਨਾਂ ਨੂੰ ਡਿਸਕ ਦੀ ਪ੍ਰੋਬਲਮ ਹੋ ਜਾਂਦੀ ਹੈ। ਓਲਡ ਏਜ ਦੇ ਪੇਸ਼ੈਂਟ ਆਪਣੇ ਕੋਲੇ ਕਾਫੀ ਨੇ, ਜਿਹੜੇ ਕਿ ਜਿਹਨਾਂ ਨੂੰ ਚੱਲਿਆ ਨਹੀਂ ਜਾ ਰਿਹਾ ਹੈਗਾ, ਕੋਈ ਸਟੀਨੋਸਿਸ ਹੋ ਗਈ ਹੈ, ਮਣਕੇ ਦੱਬ ਗਏ ਨੇ, ਰਸਤੇ ਨਸਾਂ ਲੰਘਣ ਵਾਲੇ ਰਸਤੇ ਤੰਗ ਹੋ ਗਏ ਨੇ, ਡਿਸਕ ਦੀ ਪ੍ਰੋਬਲਮਸ ਆ ਰਹੀਆਂ। ਇਨਫੈਕਸ਼ਨਸ ਵਿੱਚ ਜਿਹੜੀ ਰੀੜ੍ਹ ਦੀ ਹੱਡੀ ਟੀਬੀ ਹੈ, ਉਹ ਆਪਣੇ ਇੱਥੇ ਕਾਫੀ ਕਾਮਨ ਹੈ, ਉਹਦੇ ਪੇਸ਼ੈਂਟ ਵੀ ਕਾਫੀ ਆ ਰਹੇ ਤੇ ਅਸੀਂ ਹਰ ਤਰ੍ਹਾਂ ਦਾ ਇਲਾਜ ਅਸੀਂ ਇੱਥੇ ਕਰ ਰਹੇ ਹਾਂ।
ਡਾਕਟਰ ਸਾਹਿਬ, ਲਾਸਟ ਮੈਸੇਜ ਜਿਹੜਾ ਹੈਗਾ, ਤੁਸੀਂ ਬਚਾਓ ਸੰਬੰਧੀ ਆਰਥੋ ਵਿਭਾਗ ਦੇ ਜਿਹੜੇ ਹੈਗੇ ਆ, ਜਿਹੜੀਆਂ ਆਪਣੀਆਂ ਜਿਹੜਾ ਸਰੀਰ ਚੱਲਦਾ, ਇਹਦੀ ਰੀੜ੍ਹ ਦੀ ਹੱਡੀਆਂ ਜਿਹੜੀਆਂ ਹੈਗੀਆਂ ਨੇ, ਸਿਰਫ ਬੋਡੀਆਂ ਦੇ ਆਸਰੇ ਹੀ ਚੱਲਦਾ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਹੱਡੀਆਂ ਦੇ ਬਚਾਓ ਸੰਬੰਧੀ?
ਦੇਖੋ, ਰੀੜ੍ਹ ਦੀ ਹੱਡੀ ਆਪਣਾ ਇੱਕ ਕਹਿ ਲਓ ਕਿ ਇੱਕ ਸੂਤਰਧਾਰ ਹੈ ਆਪਣੇ ਸਰੀਰ ਦਾ, ਜਿਹਦਾ ਭਾਰ ਆਪਣੇ ਰੀੜ੍ਹ ਦੀ ਹੱਡੀ ਦਾ ਭਾਰ ਸਾਰਾ ਸਰੀਰ ਦਾ ਚੱਲ ਕੇ ਲੱਤਾਂ ਤੇ ਆਉਂਦਾ ਹੈ। ਸੋ ਇਹਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਲਈ ਚੰਗੀ ਖੁਰਾਕ, ਚੰਗੀ ਐਕਸਰਸਾਈਜ਼, ਮੋਬਿਲਿਟੀ, ਸੈਰ ਕਰਨਾ ਤੇ ਆਪਣੇ ਵਿਟਾਮਿਨ ਡੀ ਦੀ ਕਮੀ ਨੂੰ ਪੂਰਾ ਕਰਨਾ, ਇਹ ਕਰਨੀਆਂ ਬਹੁਤ ਜ਼ਰੂਰੀ ਹੈ। ਬਾਕੀ ਬੁਢਾਪੇ ਦੇ ਵਿੱਚ ਹੱਡੀਆਂ ਨੂੰ ਤਾਕਤ ਦੇਣ ਵਾਸਤੇ ਸਪੈਸ਼ਲ ਦਵਾਈਆਂ ਚੱਲਦੀਆਂ ਹਨ, ਜਿਹਨਾਂ ਕਿ ਜਦੋਂ ਹੱਡੀਆਂ ਬਹੁਤ ਕਮਜ਼ੋਰ ਹੋ ਜਾਂਦੀਆਂ, ਕਈ ਵਾਰੀ ਮਰੀਜ਼ ਜਸਟ ਭਾਰ ਚੱਕਣ ਲਈ ਝੁਕਦਾ ਹੈਗਾ ਤਾਂ ਵੀ ਮਣਕਾ ਕੋਲੈਪਸ ਕਰ ਜਾਂਦਾ, ਟੁੱਟ ਜਾਂਦਾ ਹੈਗਾ, ਤਾਂ ਉਹ ਫਿਰ ਦਵਾਈਆਂ ਵੀ ਉਸ ਹਿਸਾਬ ਨਾਲ ਹੱਡੀ ਨੂੰ ਮਜ਼ਬੂਤ ਕਰਨ ਲਈ ਦੇਣੀਆਂ ਪੈਂਦੀਆਂ ਹੈਗੀਆਂ ਤੇ ਖਾਣੀਆਂ ਚਾਹੀਦੀਆਂ ਹਨ, ਜਿਹੜੀ ਕਈ ਵਾਰੀ ਸਾਲ ਸਾਲ, ਡੇਢ ਡੇਢ ਸਾਲ ਵੀ ਖਾਣੀ ਪੈਂਦੀ ਹੈ। ਤੇ ਪਰ ਐਕਸਰਸਾਈਜ਼ is must.
ਸੈਰ ਕਰੋ, ਕਸਰਤ ਕਰੋ, ਉਹਦੇ ਲਈ ਹੱਡੀਆਂ ਮਜ਼ਬੂਤ ਬਹੁਤ ਹੁੰਦੀਆਂ ਨੇ।
ਸੋ ਇੱਕ ਬਾਡੀ ਵਾਸਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਵੀ ਐਕਸਰਸਾਈਜ਼ਾਂ ਕਰਨੀਆਂ ਚਾਹੀਦੀਆਂ ਹੈਗੀਆਂ, ਕਿਹੜੀ ਐਕਸਰਸਾਈਜ਼ ਦਾ ਤੁਸੀਂ ਮੈਸੇਜ ਦੇਣਾ ਚਾਹੋਗੇ ਜਿਸ ਦੇ ਨਾਲ ਅਸੀਂ ਤੰਦਰੁਸਤ ਰਹਿ ਸਕਦੇ ਹਾਂ?
ਮੈਂ ਅੱਜ ਗੱਲ ਕਰਾਂ ਤਾਂ ਮੈਂ ਤੁਹਾਨੂੰ ਬੈਕ ਦੀਆਂ ਕੁਝ ਐਕਸਰਸਾਈਜ਼ਾਂ ਡੈਮੋਨਸਟ੍ਰੇਟ ਕਰਕੇ ਆਪਣੇ ਸਟੂਡੈਂਟ ਤੇ ਮੈਂ ਦੱਸਣਾ ਚਾਹਾਂਗਾ, ਜਿਹੜਾ ਕਿ ਰੂਟੀਨ 'ਚ ਪੇਸ਼ੈਂਟਸ ਨੂੰ ਕਰਨੀ ਚਾਹੀਦੀਆਂ। ਪੇਸ਼ੈਂਟਸ ਨੂੰ ਨਹੀਂ, ਰੂਟੀਨ 'ਚ ਆਪਾਂ ਸਾਰਿਆਂ ਨੂੰ ਹੀ ਕਰਨੀਆਂ ਚਾਹੀਦੀਆਂ ਹੈ, ਕਿਉਂਕਿ ਤਾਂ ਕਿ ਆਪਣੀ ਬੈਕ ਸਟਰੋਂਗ ਰਵੇ, ਮਜ਼ਬੂਤ ਰਵੇ, ਤੇ ਉਹ ਆਪਾਂ ਡੈਮੋਨਸਟ੍ਰੇਟ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਐਕਸਰਸਾਈਜ਼ ਜਿਹੜੀ ਕਰਨ ਜਾ ਰਹੇ ਹਾਂ, that is a hip rolling exercise. ਗੋਡੇ ਇਸ ਤਰ੍ਹਾਂ ਦੋਨੇ ਮੋੜ ਲੈਣੇ ਹੈਗੇ, ਤਾਂ ਪਹਿਲਾਂ ਸੱਜੇ ਪਾਸੇ ਨੂੰ ਗੋਡੇ ਮੋੜੋ, 5 ਸੈਕਿੰਡ ਲਈ ਮੋੜ ਕੇ ਰੱਖਣਾ ਹੈ, 1, 2, 3, 4, 5। ਹੁਣ ਲੈਫਟ ਸਾਈਡ ਲਈ ਮੋੜਨਾ ਹੈ, 1, 2, 3, 4, 5। ਇਹ ਪਹਿਲੀ ਐਕਸਰਸਾਈਜ਼ ਹੋ ਗਈ ਹੈ। ਇਸ ਨੂੰ 5 ਤੋਂ 10 ਵਾਰੀ ਰੈਪੀਟੀਸ਼ਨਸ ਕਰ ਸਕਦੇ ਹੈਗੇ। ਦੂਸਰੀ ਐਕਸਰਸਾਈਜ਼ ਨੂੰ ਆਪਾਂ ਕਰਾਂਗੇ knee to chest position stretching exercise. ਪਹਿਲਾਂ ਇੱਕ ਲੱਤ ਮੋੜਨੀ ਹੈਗੀ ਹੈ, ਉਸ ਨੂੰ ਗੋਡਾ ਛਾਤੀ ਨਾਲ ਲਗਾਉਣਾ ਹੈਗਾ, ਪਕੜ, ਪੂਰਾ ਜ਼ੋਰ ਨਾਲ ਛਾਤੀ ਨਾਲ ਲਗਾਓ। ਇਹਨੂੰ ਵੀ 5 ਸਕਿੰਟ ਇਸ ਤਰ੍ਹਾਂ ਲਗਾ ਕੇ ਰੱਖਣਾ ਹੈਗਾ। ਇਸ ਨਾਲ ਆਪਣੀ ਜਿਹੜੀ ਸ਼ਿਆਟਿਕ ਨਰਵ ਨੂੰ ਸਟ੍ਰੈਚ ਪੈਂਦਾ ਹੈਗਾ ਤਾਂ ਉਹਦੀ ਪੇਨ ਕਾਫੀ ਰਿਲੀਫ ਮਿਲ ਜਾਂਦਾ ਹੈ। ਫਿਰ ਦੂਸਰੀ ਲੱਤ ਕਰਨੀ ਹੈ ਵਾਰੀ ਵਾਰੀ ਸਿਰ, 1, 2, 3, 4, 5। ਢਿੱਲ। ਇਹ ਵੀ ਸਾਰੀ 5 ਤੋਂ 10 ਟਾਈਮ ਰਿਪੀਟ ਕਰਨੀ ਹੈਗੀ। ਫਿਰ ਇੱਕ ਨੂੰ ਸਟੈਟਿਕ ਬੈਕ ਐਕਸਟੈਂਸ਼ਨ ਐਕਸਰਸਾਈਜ਼ ਕਹਿੰਦੇ ਆ। ਕਮਰ ਚੱਕੋ ਥੋੜੀ ਜਿਹੀ ਆਪਣੀ, ਗੋਡੇ ਮੋੜੋ, ਕਮਰ ਚੱਕੋ। ਇਸ ਤਰ੍ਹਾਂ ਹੈਂਡ ਜਾਂ ਕੋਈ ਵੀ ਟਾਵਲ ਦਾ ਕਿੰਨੂ ਬਣਾ ਕੇ ਥੱਲੇ ਰੱਖ ਲੈਣਾ ਹੈਗਾ। ਲੱਤਾਂ ਸਿੱਧੀਆਂ ਕਰੋ, ਆਪਣਾ ਪੇਟ ਦਾ ਜ਼ੋਰ ਲਗਾ ਕੇ ਕਮਰ ਨੂੰ ਨੀਚੇ ਦੱਬਣਾ ਹੈ। ਦੱਬੋ, ਪੂਰਾ ਜ਼ੋਰ ਨਾਲ ਦੱਬੋ। 1, 2, 3, 4, 5, 6, 7, 8, 9, 10। ਢਿੱਲਾ ਛੱਡ ਦਿਓ। ਇਹ ਐਕਸਰਸਾਈਜ਼ ਵੀ 5 ਤੋਂ 10 ਟਾਈਮ ਕਰਨੀ ਚਾਹੀਦੀ ਹੈਗੀ। ਔਰ ਐਕਸਰਸਾਈਜ਼ਾਂ ਹੈਗੀਆਂ, ਦੋਨੇ ਗੋਡੇ ਮੋੜੋ, ਛਾਤੀ ਨਾਲ ਲਗਾਓ, ਜਿਵੇਂ ਛੋਟੇ ਬੱਚੇ ਪਲੇ ਕਰਦੇ ਹੈਗੇ ਨੇ, ਇਸ ਤਰ੍ਹਾਂ ਸੀਸੌ ਪੋਜੀਸ਼ਨ ਵਿੱਚ ਇਹ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਇਸ ਨਾਲ ਵੀ Back Pain ਨੂੰ ਕਾਫੀ ਰਿਲੀਫ ਮਿਲਦਾ ਹੈ। ਉਲਟੇ ਹੋ ਜਾਓ। ਕੈਟ, ਇਸ ਨੂੰ ਆਪਾਂ ਕੈਟ ਕੈਮਲ ਪੋਜੀਸ਼ਨ ਐਕਸਰਸਾਈਜ਼ ਕਹਿੰਦੇ ਹਾਂ। ਕੁੱਬ ਕੱਢੋ ਪਹਿਲਾਂ, ਪੂਰਾ ਪੂਰਾ ਕੁੱਬ ਕੱਢੋ ਤਾਂ ਨੂੰ। ਹੁਣ ਨੀਚੇ ਨੂੰ ਦਬਾਓ। ਇੱਕ ਵਾਰੀ ਕਮਰ ਪੂਰਾ ਨੀਚੇ ਨੂੰ ਦਬਾਉਣੀ ਹੈਗੀ ਹੈ, ਫਿਰ ਪੂਰੀ ਕਮਰ ਨੂੰ ਤਾਂ ਨੂੰ ਲੈ ਕੇ ਜਾਣਾ ਹੈ। ਫਿਰ ਨੀਚੇ ਨੂੰ ਦਬਾਓ, ਫਿਰ ਤਾਂ ਨੂੰ। ਇਹ ਵੀ 5 ਤੋਂ 10 ਵਾਰੀ ਕਰਨੀ ਚਾਹੀਦੀ ਹੈ। ਲੇਟ ਜਾਓ, ਉਲਟੇ ਲੇਟੋ।
ਹੁਣ ਨਾਰਮਲੀ ਜਿਸ ਨੂੰ ਆਪਾਂ ਸਰਪ ਆਸਣ ਵੀ ਕਹਿ ਦਿੰਦੇ ਹੈਗੇ ਪੰਜਾਬੀ ਵਿੱਚ, ਉਹ ਐਕਸਰਸਾਈਜ਼ ਵੀ ਕਰਨੀ ਚਾਹੀਦੀ ਹੈ। ਹੱਥ ਅੱਗੇ ਲਗਾਓ, ਬਟ ਇਹ ਐਕਸਰਸਾਈਜ਼ ਜ਼ਿਆਦਾ ਜੇ ਦਰਦ ਹੈ ਤਾਂ ਨਹੀਂ ਕਰਨੀ ਚਾਹੀਦੀ, ਇਸ ਨਾਲ ਦਰਦ ਕਈ ਵਾਰੀ ਵੱਧ ਵੀ ਜਾਂਦਾ ਹੈ। ਸੋ ਜਿਹੜਾ ਦਰਦ ਨੂੰ ਸਹਾਰ ਲੈਂਦਾ ਹੈਗਾ, ਅੱਛੀ ਬੈਕ ਮਸਲ ਸਟਰੋਂਗ ਹੈਗੇ ਨੇ, ਤਾਂ ਉਹਨਾਂ ਨੂੰ ਇਹ ਐਕਸਰਸਾਈਜ਼ ਡੈਫੀਨਿਟਲੀ ਕਰਨੀ ਚਾਹੀਦੀ ਹੈ। ਪਿੱਛੇ ਨੂੰ ਮੋੜੋ ਰੀੜ੍ਹ ਦੀ ਹੱਡੀ, ਪੂਰਾ ਜ਼ੋਰ ਲਾ ਕੇ। ਸੋ 5 ਤੋਂ 10 ਸਕਿੰਟ ਲਈ ਰੱਖਣਾ ਹੈ। ਢਿੱਲਾ ਛੱਡ ਦਿਓ, ਲੇਟ ਜਾਓ, ਥੋੜੀ ਦੇਰ ਰੈਸਟ ਕਰਨੀ ਹੈ, ਫਿਰ ਫਿਰ ਐਕਸਰਸਾਈਜ਼ ਇਸ ਤਰ੍ਹਾਂ ਕਰਨੀ ਹੈ, 5 ਤੋਂ 10 ਟਾਈਮ ਰੈਪੀਟੀਸ਼ਨ। ਹੱਥ ਇੱਥੇ ਰੱਖੋ, ਮੋੜੋ ਇੱਥੇ ਉੱਪਰ, ਪੂਰਾ ਜ਼ੋਰ ਲਗਾ ਕੇ ਤਾਂ ਨੂੰ ਮੋੜੋ। 1, 2, 3, 4, 5, 6, 7, 8, 9, 10। ਇਸ ਨਾਲ ਹੀ ਬੈਕ ਨੂੰ ਸਾਰੀ ਬੈਕ ਐਕਸਟੈਂਸ਼ਨ ਐਕਸਰਸਾਈਜ਼ ਕਹਿੰਦੇ ਨੇ। ਇਹ ਐਕਸਰਸਾਈਜ਼ ਰੂਟੀਨ 'ਚ ਆਪਾਂ ਨੂੰ ਕਰਨੀ ਚਾਹੀਦੀ ਹੈ, ਇਹਦੇ ਨਾਲ ਆਪਣੇ ਬੈਕ ਦੇ ਮਸਲ ਸਟਰੋਂਗ ਹੁੰਦੇ ਨੇ। ਆਪਾਂ ਹੈਮਸਟ੍ਰਿੰਗ ਸਟ੍ਰੈਚ ਐਕਸਰਸਾਈਜ਼ ਕਹਿੰਦੇ ਹਾਂ। ਇਹ ਵੀ ਸ਼ਿਆਟਿਕ ਨਰਵ, ਜਿਹਨੂੰ ਆਪਾਂ ਇਸ ਨੂੰ ਕਹਿੰਦੇ ਹਾਂ ਕਿ ਸ਼ਿਆਟਿਕਾ ਦੀ ਪੇਨ ਹੈ, ਇਹਦੇ 'ਚ ਵੀ ਹੈਲਪ ਕਰਦੀ ਹੈ ਪੇਨ ਨੂੰ ਖਤਮ ਕਰਨ। ਪੂਰਾ ਲੱਤ ਮੋੜ ਲੈਣੀ ਹੈਗੀ ਹਿੱਪ ਤੇ ਸਿੱਧੀ ਹਵਾ 'ਚ। ਉਸ ਤੋਂ ਬਾਅਦ ਆਪਣੇ ਐਂਕਲ ਨੂੰ ਪੂਰਾ ਜ਼ੋਰ ਲਾ ਕੇ ਸਟ੍ਰੈਚ ਕਰਨਾ ਹੈ, ਮੋੜਨਾ ਹੈਗਾ, ਆਪਦੇ ਸਿਰ ਵੱਲ ਨੂੰ ਖਿੱਚਣਾ ਹੈ। 5 ਸਕਿੰਟ ਖਿੱਚ ਕੇ ਰੱਖੋ। 1, 2, 3, 4, 5। ਢਿੱਲਾ ਛੱਡ ਦਿਓ। ਦੂਸਰੀ ਲੱਤ ਬਿਨਾਂ ਗੋਡਾ ਮੋੜੇ ਚੱਕਣੀ ਹੈਗੀ, ਮੋੜੋ ਪੂਰਾ, ਚੱਕ ਲਓ, ਐਂਕਲ ਨੂੰ ਖਿੱਚੋ। 1, 2, 3, 4, 5। ਥੱਲੇ ਲਿਆਓ, ਰੈਸਟ ਕਰਨੀ ਹੈ। ਉਸ ਤੋਂ ਬਾਅਦ ਇਹ ਐਕਸਰਸਾਈਜ਼, ਇਹ ਵੀ 5 ਤੋਂ 10 ਟਾਈਮ ਰੈਪੀਟੀਸ਼ਨਸ ਕਰਨੀ ਹੈ।